ਕੱਪੜੇ ਤੇ ਐਂ ਪਰਾਲੀ ਪਰੂਲੀ ਖਾਂਦੇ ਆ, ਦਾਣੇ ਪਾ ਦਿਓ, ਕੁਝ ਵੀ ਪਾ ਦਿਓ, ਠੀਕ ਹੈ।
ਹੂੰ
ਅੱਛਾ, ਤੇ ਦੋਸਤੋ ਆਪਾਂ maghi mela Muktsar ਤੇ ਖੜੇ ਆ ਯਾਰ। ਇੱਕ ਚੀਜ਼ ਤੁਹਾਨੂੰ ਬਹੁਤ ਘੈਂਟ ਦਿਖਾਉਣੀ ਆ। ਇੱਥੇ ਬਾਈ ਆਪਣੇ ਨਾਲ ਹੈ, ਕਿੰਦੀ ਆ ਬਾਈ ਦਾ ਨਾਂ, ਤੇ ਇੱਥੇ ਇੱਕ ਬਰੀਡ ਲੈ ਕੇ ਆਇਆ, ਚੂਹੇ ਤੇ ਖਰਗੋਸ਼ ਤੋਂ ਤਿਆਰ ਕੀਤੀ ਗਈ ਆ। ਬਹੁਤ ਹੈਰਾਨੀ ਵਾਲੀ ਗੱਲ ਹੈਗੀ ਤੇ ਤੁਹਾਨੂੰ ਵੀ ਦਿਖਾਵਾਂਗੇ। ਇੰਟਰਸਟਿੰਗ ਆਈਟਮ ਹੈ, ਚੂਹੇ ਤੇ ਖਰਗੋਸ਼ ਦਾ ਮੇਲ ਕਰਾ ਕੇ ਇਹਨਾਂ ਨੇ ਇੱਕ ਬਰੀਡ ਤਿਆਰ ਕੀਤੀ ਆ। ਹੈਗੇ ਤਾਂ ਕੁੱਕੜ ਕਾਕੜ ਵੀ ਇਹਨਾਂ ਕੋਲੇ, ਉਹ ਵੀ ਦਿਖਾਵਾਂਗੇ ਤੇ ਸਾਰੀ ਗੱਲਬਾਤ ਕਰਾਵਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਾਈ ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ ਵੀਰੇ।
ਤੇ ਬਾਈ ਆਪਣਾ ਪਿੰਡ ਕਿਹੜਾ, ਕਿੱਥੋਂ ਆਏ ਆਪਾਂ?
ਪਿੰਡ ਜੀ ਉਪਲਾ,
ਅੱਛਾ, ਮਾੜਾ ਜਿਹਾ ਉੱਚੀ ਬੋਲੋ ਭਰਾ।
ਪਿੰਡ ਉਪਲਾ ਵੀਰੇ, ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ। ਤੇ ਦਿਖਾਈਏ ਆਪਣੇ ਜਾਨਵਰ ਬਾਈ ਫਿਰ, ਆ ਜਾਓ ਬਾਈ।
ਹੂੰ ਦਿਖਾਓ ਵੀਰੇ।
ਨਾਂ ਕੀ ਹੈ ਇਹਦਾ, ਗੁਣ ਕੀ ਹੈ?
ਬ੍ਰੈਂਟਮ ਨੇ ਜੀ, ਗੁਣ ਕੀ ਇਹ ਇਹਦਾ ਸੋ ਵਾਸਤੇ ਨੇ ਘਰੇ, ਸੋ ਕੁਆਲਿਟੀ।
ਅੱਛਾ
ਹਾਂ, ਘਰੇ ਬੰਦਾ ਸੌਂਕ ਖਾਤਰ ਜੋ ਮਰਜ਼ੀ ਬੰਦਾ ਇਹਨਾਂ ਤੋਂ ਵਧਾ ਲੇ, ਬੱਚੇ ਲੈ ਲੇ।
ਠੀਕ ਹੈ, ਓਕੇ। ਇਕੱਲੇ ਸ਼ੋਅ ਵਾਲੀ ਆ। ਤੇ
ਇਹ ਬਹੁਤ ਸੋਹਣੇ
ਹਾਂ, ਸੋ ਆਂਡਾ
ਆਂਡਾ ਉਂਡਾ ਬਾਈ ਖਾ
ਲੱਗਦੇ ਬਈ ਘਰੇ।
ਬਾਈ ਜੋ ਮਰਜ਼ੀ ਖਾ ਸਕਦਾ ਬੰਦਾ, ਜੋ ਕੁਛ ਮਰਜ਼ੀ ਕਰੇ।
ਤੇ ਆਂਡਾ ਬਾਈ ਬਾਲੀ ਬਰੀਕ ਜਿਆਦਾ ਯਾਰ।
ਆਂਡਾ ਸਾਈਜ਼ ਮੁਤਾਬਕ ਜਿੱਦਾਂ ਕਾ ਇਹਨਾਂ ਦਾ ਸਾਈਜ਼ ਆ ਵੀਰੇ, ਉਹਨਾਂ ਕੇ ਇਹਨਾਂ ਨੇ ਆਂਡਾ ਦੇਣਾ।
ਹਾਂ ਠੀਕ ਹੈ,
ਹਾਂ, ਉਦੋਂ ਆਇਆ ਹੁਣ ਜਿਆਦੇ ਵੱਡੀ ਮੁਰਗੀ ਤਾਂ ਹੈ ਨਹੀਂ, ਛੋਟਾ ਛੋਟਾ ਸਾਈਜ਼ ਆ ਤਾਂ ਛੋਟਾ ਹੀ ਆਂਡਾ ਦਊ,
ਠੀਕ ਹੈ ਬਾਈ। ਹੂੰ ਤੇ ਤਾਪ ਤਾਪਮਾਨ ਟੈਂਪਰੇਚਰ ਹੈ ਕਿੰਨਾ ਕੁ ਚੱਲ ਚੱਲ ਜਾਂਦਾ ਕਿ ਕੋਈ ਚੱਕਰ ਨਹੀਂ ਉਹਨਾਂ ਨੂੰ?
ਕੋਈ ਚੱਕਰ ਨਹੀਂ ਵੀਰੇ।
ਕੋਈ ਚੱਕਰ ਹੀ ਨਹੀਂ ਵੀਰੇ ਇਹਨੂੰ, ਜਿਵੇਂ ਬਿਲਕੁਲ ਦੇਸੀ ਨਾਲ ਦੇ ਨੇ।
ਅੱਛਾ ਠੀਕ ਹੈ।
ਹੂੰ ਪੂਰੀ ਗਰਮੀ ਸਹਿੰਦੇ ਨੇ, ਪੂਰੀ ਠੰਡ ਸਹਿੰਦੇ ਨੇ।
ਤੇ ਦੋਸਤੋ ਮਤਲਬ ਯਾਰ ਤੁਸੀਂ ਹਾਂ ਤੇ ਦੇਖੋ ਕਿੰਨੇ ਘੈਂਟ ਗੱਲਬਾਤ ਆ, ਛੋਟੇ ਛੋਟੇ ਜਾਨਵਰ ਆ, ਮਤਲਬ ਜਮੀ ਮੈਂ ਤਾਂ ਕਦੇ ਆਪਣੀ ਜ਼ਿੰਦਗੀ 'ਚ ਪਹਿਲਾਂ ਕਦੇ ਦੇਖੇ ਨਹੀਂ ਗੇ, ਐਵੇਂ ਆਪਾਂ ਗੱਪ ਮਾਰੀਏ ਹਨਾ। ਤੇ ਜੇ ਤੁਸੀਂ ਸ਼ੋਅ ਪੀਸ ਵਾਸਤੇ ਆਪਣੇ ਘਰੇ ਲੈਣਾ ਚਾਹੁੰਦੇ ਹੋ, ਬਾਈ ਨੰਬਰ ਬੋਲੂਗਾ, ਉੱਥੋਂ ਤੁਸੀਂ ਕਨੈਕਟ ਕਰ ਸਕਦੇ ਹੋ। ਬਾਈ ਨੰਬਰ ਬੋਲ ਦੇ ਕਿੰਦੀ ਆਪਣਾ ਇੱਕ।
ਬਾਹਠ ਤਿਰਾਸੀ ਸੌ ਛਿਆਲੀ ਬਾਹਠ,
ਹਾਂਜੀ ਇੱਕ ਵਾਰੀ ਹੋਰ ਬੋਲ ਦੇ ਬਾਈ।
ਨੱਬੇ ਚਾਰ ਤੇਰਾਂ ਇੱਕ।
ਬਾਹਠ ਤਿਰਾਸੀ ਸੌ ਛਿਆਲੀ ਬਾਹਠ।
ਤੇ ਬਾਈ ਹੁਣ ਆਪਾਂ ਉਹ ਚੀਜ਼ ਦਿਖਾਈਏ ਜਿਹੜੀ ਚੂਹੇ ਤੇ ਖਰਗੋਸ਼ ਤੋਂ ਤਿਆਰ ਕਰੀ ਆ ਹਨਾ।
ਆਹ ਤੀ ਵੀਰੇ ਆਪਣੀ
ਤੇ ਆ ਦੋਸਤੋ ਆਹ ਬਰੀਡ ਇਹਨਾਂ ਨੇ ਚੂਹੇ ਤੇ ਖਰਗੋਸ਼ ਨੂੰ ਕ੍ਰਾਸ ਕਰਾ ਕੇ ਫੇਰ ਤਿਆਰ ਕੀਤੀ ਆ।
ਇਹ ਬਰੀਡ ਹੈ ਜੀ।
ਕੰਮ ਇਹਦਾ ਕੱਲਾ ਬਸ ਘਰਾਂ ਦੇ ਵਿੱਚ ਸ਼ੋ ਸ਼ੋ ਪੀਸ ਹੀ ਆ ਬਈ ਹਨਾ ਇਹ।
ਹੋਰ ਮੈਨੂੰ ਫੜਾ, ਮੈਂ ਗੱਲ
ਸੌ ਪੀਸ ਨੇ ਵੀਰੇ,
ਤੇ ਬਈ ਗੰਦ ਗੁੰਦ ਤਾਂ ਨਹੀਂ ਪਾਉਂਦੇ ਬਾਹਲਾ ਇਹ ਘਰਾਂ?
ਵੀਰੇ। ਕੋਈ ਨਹੀਂ, ਇਹ ਕੱਪੜੇ ਤੇ ਐਂ ਪਰਾਲੀ ਪਰੂਲੀ ਖਾਂਦੇ ਆ, ਦਾਣੇ ਪਾ ਦਿਓ, ਕੁਝ ਵੀ ਪਾ ਦਿਓ,
ਗੰਦ ਨਹੀਂ ਵੀਰੇ।
ਅੱਛਾ
ਹੂੰ
ਠੀਕ ਹੈ।
ਤੇ
ਇਹ ਮੇਰੇ ਕੋਲੇ ਇੱਕ ਜੋੜਾ ਲੈ ਕੇ ਗਿਆ ਸੀ, ਇੱਕ ਜੋੜੇ ਤੋਂ ਬਾਰਾਂ ਤੇਰਾਂ ਜੋੜੇ ਹੋ ਗਏ ਆ, ਘਰੇ
ਅੱਛਾ ਬਈ ਯਾਰ
ਹੂੰ
ਰੱਖੇ ਹੋਏ ਆ ਵਾਧੂ।
ਕਿੰਨੇ ਕ ਟਾਈਮ ਬਾਅਦ ਸੂ ਪੈਂਦੇ ਇਹ?
ਇਹ ਮਹੀਨਾ ਦੋ ਮਹੀਨੇ ਬਾਅਦ,
ਦੋ ਮਹੀਨੇ ਬਾਅਦ ਸੂ ਪੈਂਦੇ ਨੇ।
ਅੱਛਾ
ਹੂੰ
ਹਾਂਜੀ, ਪੰਜ ਛੇ ਬੱਚੇ ਦਿੰਦੇ ਆ।
ਅੱਛਾ
ਆਹ ਜੋੜ ਦੋ ਬੱਚੇ ਲੈ ਆਇਆ ਮੈਂ ਛੋਟੇ ਛੋਟੇ ਨਾਲ, ਚਾਰ ਘਰੇ ਰੱਖ ਲਏ ਸੀ।
ਜੋੜਾ ਪੱਚੀ ਸੌ ਵੀਰੇ, ਪੱਚੀ ਸੌ ਦਾ
ਅੱਛਾ ਫੇਰ ਤਾਂ ਹਰਮਨ ਮਾੜਾ ਜਿਹਾ ਨੇੜੇ ਕਰਕੇ ਦਿਖਾ ਦੇ।
ਹਾਂਜੀ
ਫੇਰ ਤਾਂ ਯਾਰ ਜੇ ਕਿਸੇ ਨੇ ਕੰਮ ਕੁੰਮ ਕਰਨਾ ਹੋਵੇ ਕੰਮ ਵੀ ਕਰ ਸਕਦਾ ਬੰਦਾ ਇਹਨਾਂ ਦਾ
ਹਾਂਜੀ ਹਾਂਜੀ
ਕਰ ਸਕਦਾ ਜੀ।
ਹਨਾ।
ਹਾਂਜੀ ਹਾਂਜੀ।
ਤੇ ਦੋਸਤੋ ਬਹੁਤ ਹੀ ਘੈਂਟ ਗੱਲਬਾਤ ਆ ਯਾਰ, ਤੁਸੀਂ ਆਪਣੇ ਘਰ ਦੇ ਵਿੱਚ ਸਜਾਵਟ ਵਾਸਤੇ ਲਿਜਾ ਸਕਦੇ ਹੋ। ਬਾਈ ਕਿੰਦੀ ਨੇ ਆਪਣਾ ਨੰਬਰ ਬੋਲਿਆ ਹੋਇਆ ਹੈਗਾ।
ਇਹ ਬਈ ਮੁਸਲਮਾਨ, ਮੈਂ ਪਿੰਡ ਫਤਿਹਪੁਰ ਮਣੀਵਾਲ ਤੋਂ, ਮਲੋਟ ਕੋਲੋਂ।
ਆਪਣਾ ਅੱਛਾ ਉਹ ਤਾਂ
ਹੂੰ
ਹਾਂਜੀ, ਤੇ ਰਲ ਕੇ
ਚਲੋ ਕੋਈ ਗੱਲ ਨਹੀਂ,
ਉਹਦਾ ਕੋਈ ਨਾ,
ਕੰਮ ਚਲਾਇਆ ਜੀ।
ਜਦੋਂ ਤੁਹਾਡਾ ਨੰਬਰ ਹੀ ਬੋਲਤਾ ਹਨਾ ਕੋਈ ਗੱਲ ਨਹੀਂ।
ਹਾਂ ਨੰਬਰ ਹੀ ਬੋਲਦਾ।
ਤੁਸੀਂ ਇੱਕ ਦੂਜੇ ਤੇ ਭਰੋਸਾ ਤਾਂ ਹੈਗਾ ਗਾ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ ਹੂੰ
ਬਸ ਫੇਰ ਭਰੋਸੇ ਬਿਨਾਂ ਗੱਡੀ ਨਹੀਂ ਚੱਲਦੀ ਗੀ, ਜਿੱਥੇ ਭਰੋਸਾ ਨਾ ਹੋਵੇ ਉੱਥੇ ਫਾਇਦਾ ਨਹੀਂ ਹੈਗਾ ਕੰਮ ਕਰਿਆ ਹਨਾ।
ਪੰਤਾਲੀ ਸੌ। ਹਾਂ,
ਤੇ ਬਈ ਆਪਾਂ ਦੋਸਤੋ ਆਪਾਂ ਹੁਣ ਰੇਟ ਰੂਟ ਪੁੱਛਦੇ ਇਹਨਾਂ ਤੋਂ ਬਾਈ ਹੋਰਾਂ ਤੋਂ। ਬਈ ਆ ਜਾਓ ਨੇੜੇ ਲਿਆ ਹਰਮਨ। ਤੇ ਆਹ ਕੁੱਕੜਾਂ ਦਾ ਕੀ ਰੇਟ ਹੈ ਜੋੜੇ ਦਾ?
ਇਹਦਾ ਜੀ ਵੈਸੇ ਪੰਜ ਹਜ਼ਾਰ ਮੰਗਦੇ ਆ, ਦੇ ਪੰਤਾਲੀ ਸੌ ਦਾ ਦੇਵਾਂਗੇ, ਪੰਤਾਲੀ ਸੌ ਦਾ ਦੇ ਦਾਂਗੇ।
ਹਾਂ ਪੰਤਾਲੀ ਸੌ ਦਾ ਦੇ ਦੋਗੇ। ਤੇ ਬਈ ਜੇ ਆਪਣੀ ਵੀਡੀਓ ਦੇਖ ਕੇ ਆਊਗਾ ਕੋਈ?